ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਦੀ ਹਦਾਇਤ ਹੇਠ ਅੱਜ ਅਸੀਂ ਸਬ ਡਿਵੀਜ਼ਨ ਫਗਵਾੜਾ ਦੇ ਵਿੱਚ ਇੱਕ ਫਲੈਗ ਮਾਰਚ ਜਿਹੜਾ ਹੈਗਾ ਕੱਢ ਰਹੇ ਹਾਂ। ਫਲੈਗ ਮਾਰਚ ਦਾ ਜਿਹੜਾ ਉਪਲਕਸ਼ ਹੈ ਜੀ, ਇਹ ਪੰਦਰਾਂ ਅਗਸਤ ਦੇ ਇੱਕ ਤਿਉਹਾਰ ਦੇ ਚੱਲਦਿਆਂ ਜਿਹੜਾ ਹੈਗਾ ਸੈਲੀਬ੍ਰੇਸ਼ਨ ਦਾ ਮਾਹੌਲ ਹੈ ਸ਼ਹਿਰ ਦੇ ਵਿੱਚ, ਅਤੇ ਆਮ ਲੋਕਾਂ ਨੂੰ ਤੇ ਸ਼ਹਿਰ ਵਿੱਚ ਆਉਣ ਜਾਣ ਵਾਲਿਆਂ ਨੂੰ ਅਸੀਂ ਜਿਹੜਾ ਹੈਗਾ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਪੰਜਾਬ ਪੁਲਿਸ ਜਿਹੜੀ ਹੈ ਉਹ ਆਪ ਜੀ ਦੀ ਸੇਵਾ ਦੇ ਵਿੱਚ ਹਰ ਵੇਲੇ ਤਤਪਰ ਹੈ ਤੇ ਅਸੀਂ ਪੂਰੀ ਤਰ੍ਹਾਂ ਵਚਨਬੱਧ ਹਾਂ ਅ, ਪੰਦਰਾਂ ਅਗਸਤ ਦੇ ਇਸ ਅਵਸਰ ਨੂੰ ਜਿਹੜਾ ਹੈਗਾ ਸੁਚਾਰੂ ਤਰੀਕੇ ਦੇ ਨਾਲ ਨੇਪਰੇ ਚੜਾਉਣ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਪੰਦਰਾਂ ਅਗਸਤ ਨੂੰ ਦੇਖਦੇ ਹੋਏ?
ਮਾੜੇ ਅਨਸਰਾਂ ਨੂੰ ਸਾਡਾ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਮੈਸੇਜ ਹੈ, ਕਾਨੂੰਨ ਦੀ ਹੱਦ ਵਿੱਚ ਰਹਿ ਕੇ ਕੋਈ ਵੀ ਕੰਮ ਕਰੋ, ਉਹ ਜਿਹੜਾ ਹੈਗਾ ਉਹਦੇ ਵਿੱਚ ਪੁਲਿਸ ਦਾ ਸਹਿਯੋਗ ਵੀ ਪਾ ਸਕਦੇ ਆ, ਪਰ ਜੇਕਰ ਉਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੋਈ ਵੀ ਕੰਮ ਨੂੰ ਅੰਜਾਮ ਦੇਣਗੇ ਤੇ ਉਹਦੇ ਲਈ ਪੰਜਾਬ ਪੁਲਿਸ ਤੇ ਫਗਵਾੜਾ ਪੁਲਿਸ ਹਰ ਵੇਲੇ ਜਿਹੜੀ ਹੈ ਤਿਆਰ ਹੈ।